ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਦਰਸ਼ਨ ਕਰਨ ਜਾ ਰਹੇ ਹਾਂ ਉਸ ਪਾਵਨ ਸਥਾਨ ਦੇ, ਜਿਸ ਸਥਾਨ ਤੋਂ ਗੁਰੂ ਸਾਹਿਬ ਜੀ ਨੇ ਮੁਗਲ ਬਾਦਸ਼ਾਹ ਔਰੰਗਜ਼ੇਬ ਨੂੰ ਜ਼ਫ਼ਰਨਾਮਾ ਲਿਖਿਆ ਸੀ। ਉਹ ਜ਼ਫ਼ਰਨਾਮਾ ਫਤਿਹ ਦੀ ਚਿੱਠੀ, ਜਿਸ ਨੂੰ ਪੜ੍ਹਨ ਤੋਂ ਬਾਅਦ ਔਰੰਗਜ਼ੇਬ ਦੀ ਮੌਤ ਹੋ ਗਈ ਸੀ। ਗੁਰੂ ਸਾਹਿਬ ਨੇ ਕਿਹਾ ਸੀ ਔਰੰਗਜ਼ੇਬ ਨੂੰ ਵੀ ਅਸੀਂ ਤੈਨੂੰ ਮਿਲਣਾ ਹੈ, ਅਗਰ ਤੇਰਾ ਖੁਦਾ 'ਤੇ ਅਕਾਲ ਪੁਰਖ 'ਤੇ ਯਕੀਨ ਹੈ ਤੂੰ ਸਾਨੂੰ ਮਿਲ, ਤੈਨੂੰ ਕੁਛ ਨਹੀਂ ਕਵਾਂਗੇ, ਆਹਮਣੇ ਸਾਹਮਣੇ ਬੈਠ ਕੇ ਗੱਲਬਾਤ ਕਰਾਂਗੇ। ਸੋ ਇਹ ਉਹ ਪਾਵਨ ਧਰਤੀ ਹੈ ਜਿੱਥੇ ਗੁਰੂ ਸਾਹਿਬ ਜੀ ਅਨੰਦਪੁਰ ਤੋਂ ਚੱਲ ਕੇ ਪਹੁੰਚੇ ਸਨ ਔਰ ਇੱਥੇ ਕਾਫੀ ਸਮਾਂ ਰਹੇ ਵੀ ਨੇ। ਗੁਰਦੁਆਰਾ ਜ਼ਫ਼ਰਨਾਮਾ ਸਾਹਿਬ, ਪਾਤਸ਼ਾਹੀ ਦਸਵੀਂ। ਸੋ ਇਹ ਗੁਰੂ ਘਰ ਦੀ ਦਰਸ਼ਨੀ ਡਿਉਢੀ। ਪਿੰਡ ਦੀਨਾ ਕਾਂਗੜ, ਇਹ ਦੀਨੇ ਪਿੰਡ ਵਿੱਚ ਹੈ। ਕਾਂਗੜ ਜ਼ਿਲ੍ਹਾ ਜਿਹੜਾ ਇਹ ਪਿੰਡ ਬਠਿੰਡਾ ਜ਼ਿਲ੍ਹਾ ਵਿੱਚ ਪੈ ਜਾਂਦਾ ਔਰ ਦੀਨਾ ਦਾ ਜ਼ਿਲ੍ਹਾ ਪੈਂਦਾ ਮੋਗਾ। ਬਿਲਕੁਲ ਇਹ ਬਠਿੰਡੇ ਔਰ ਮੋਗੇ ਦੀ ਹੱਦ 'ਤੇ ਸਥਿਤ ਹੈ ਪਿੰਡ ਔਰ ਉਸ ਪਿੰਡ ਵਿੱਚ ਗੁਰੂ ਘਰ ਬਣਿਆ ਹੋਇਆ ਪਿੰਡ ਦੀਨਾ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਡਿਠੇ ਸਭੈ ਥਾਵ ਨਹੀਂ ਤੁਧ ਜਿਹਿਆ। ਗੁਰੂ ਘਰ ਦੀ ਸ਼ਾਨਦਾਰ ਬਿਲਡਿੰਗ, ਬਹੁਤ ਹੀ ਰਮਣੀਕ ਜਗ੍ਹਾ ਹੈ ਜੀ। ਪਾਲਕੀ ਸਾਹਿਬ, ਉੱਪਰ ਛੱਤ 'ਤੇ ਬਹੁਤ ਵਧੀਆ, ਬਹੁਤ ਸੁੰਦਰ ਮੀਨਾਕਾਰੀ ਕੀਤੀ ਹੋਈ ਹੈ। ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਗੁਰਦੁਆਰਾ ਸਾਹਿਬ ਦੇ ਖੱਬੇ ਪਾਸੇ ਸਰੋਵਰ ਆ ਜਾਂਦਾ ਜੀ।
ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਬਾਜਾਂ ਵਾਲੇ, ਉਹਨਾਂ ਵਰਗਾ ਜਿਗਰਾ ਕਿੰਨਾ ਕੋਲੇ ਨਹੀਂ। ਚਾਰ ਪੁੱਤ ਸ਼ਹੀਦ ਕਰਵਾਉਣ ਤੋਂ ਬਾਅਦ ਵਿੱਚ, ਇੰਨੇ ਪਿਆਰੇ ਪੁੱਤਰਾਂ ਤੋਂ ਵੀ ਪਿਆਰੇ ਸਿੱਖ ਸ਼ਹੀਦ ਹੋਣ ਤੋਂ ਬਾਅਦ ਵਿੱਚ ਔਰੰਗਜ਼ੇਬ ਨੂੰ ਚਿੱਠੀ ਲਿਖਦੇ ਨੇ। ਇਹ ਜੀ ਸਾਹਮਣੇ ਪਾਸਿਓਂ ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ। ਇਹ ਗੁਰੂ ਗੋਬਿੰਦ ਸਿੰਘ ਮਾਰਗ ਆ, ਜਿਸ ਦੇ ਆਪਣੇ ਪੰਜਾਬ ਵਿੱਚ ਜਗ੍ਹਾ ਜਗ੍ਹਾ 'ਤੇ ਬੋਰਡ ਲੱਗੇ ਹੋਏ ਨੇ। ਅਤੇ ਗੁਰੂ ਸਾਹਿਬ ਜੀ ਨੇ ਜਦੋਂ ਅਨੰਦਪੁਰ ਦਾ ਕਿਲ੍ਹਾ ਛੱਡਿਆ ਸੀ, ਉਸ ਤੋਂ ਇਸ ਰਸਤੇ 'ਤੇ ਗੁਰੂ ਸਾਹਿਬ ਜੀ ਅਨੰਦਪੁਰ ਤੋਂ ਹੁੰਦੇ ਹੋਏ ਤਲਵੰਡੀ ਸਾਬੋ, ਦਮਦਮਾ ਸਾਹਿਬ ਪਹੁੰਚੇ ਸਨ ਅਤੇ ਉਸ ਸਾਰੇ ਮਾਰਗ ਨੂੰ ਇਹ ਗੁਰੂ ਗੋਬਿੰਦ ਸਿੰਘ ਮਾਰਗ ਦਾ ਨਾਮ ਦਿੱਤਾ ਗਿਆ ਹੈ। ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਤੋਂ ਕੀਰਤਪੁਰ, ਨਿਰਮੋਹਗੜ੍ਹ, ਸ਼ਾਹੀ ਟਿੱਬੀ, ਫੀਦਾ, ਘਨੌਲਾ, ਲੋਧੀ ਮਾਜਰਾ, ਰੋਪੜ ਇਸ ਰਸਤੇ ਹੁੰਦੇ ਹੋਏ ਬਾਹਮਣ ਮਾਜਰਾ, ਬੂਰ ਮਾਜਰਾ, ਦੁੱਗਰੀ, ਟਿੱਬੀ ਸਾਹਿਬ, ਜੰਡ ਸਾਹਿਬ, ਤਾੜ ਸਾਹਿਬ, ਪਵਾਤ, ਸਹਿਜੋ ਮਾਜਰਾ, ਕਟਾਣਾ, ਕਲੇਰ, ਦਮਦਮਾ ਸਾਹਿਬ, ਸਾਹਨੇਵਾਲ, ਟਿੱਬਾ ਅਨੰਦਪੁਰ, ਰਤਨ, ਮੋਹੀ, ਹੇਰਾਂ, ਰਾਜੋਆਣਾ, ਸੀਲਵਾਣੀ, ਬੱਸੀਆਂ, ਕਮਾਲਪੁਰਾ, ਮਾਣੂਕੇ, ਮਹਿਦੀਆਣਾ, ਚੱਕਰ, ਪੱਤੂ ਹੀਰਾ ਸਿੰਘ, ਤਖਤੂਪੁਰਾ, ਮੱਧੋਕੇ ਅਤੇ ਫਿਰ ਕਾਂਗੜ ਜਿਹੜਾ ਦੀਨਾ ਧਰਤੀ ਹੈਗੀ ਆ, ਇੱਥੋਂ ਆ ਕੇ ਗੁਰੂ ਸਾਹਿਬ ਜੀ ਨੇ ਔਰੰਗਜ਼ੇਬ ਨੂੰ ਜ਼ਫ਼ਰਨਾਮਾ ਜੋ ਫਤਿਹ ਦੀ ਚਿੱਠੀ ਲਿਖੀ ਸੀ। ਸੋ ਇਹ ਉਹ ਜਗ੍ਹਾ ਹੈ ਦੀਨਾ। ਦੀਨੇ ਤੋਂ ਅੱਗੇ ਕਾਂਗੜ, ਫਿਰ ਇੱਧਰ ਗੁਰੂ ਸਾਹਿਬ ਭਦੌੜ ਨੂੰ ਬੁਰਜਮਾਨਾ, ਜਲਾਲ ਭਗਤਾ, ਗੱਡੂ ਕਿੱਥੇ, ਲੰਬ ਵਾਲੀ, ਬਾਂਦਰ, ਉੱਥੋਂ ਫਿਰ ਮੁੜੇ ਨੇ ਗੁਰੂ ਸਾਹਿਬ ਜੀ ਸਰਾਵਾਂ ਤੋਂ। ਉੱਧਰ ਗੁਰੂ ਸਾਹਿਬ ਗੁਰੂਸਰ ਬਹਿਬਲ ਗੁਰੂ ਕੀ ਢਾਬ ਆ ਗਿਆ ਜੀ। ਫਿਰ ਜੈਤੋ, ਰਾਮਿਆਣਾ, ਮੱਲਣ, ਗੜੀ ਸੰਗੜ, ਕੌਣੀ, ਉੱਧਰ ਰੁਪਾਣਾ ਭੁੰਦੜ ਤੋਂ ਗੁਰੂਸਰ, ਗੁਪਸਰ, ਛੱਤਿਆਣਾ, ਚੰਦ ਸਾਹਿਬ, ਕੋਟ ਭਾਈ, ਅਬਲੂ ਭੋਕੜਾ, ਇਸ ਤੋਂ ਗੁਰੂ ਸਾਹਿਬ ਹੁੰਦੇ ਹੋਏ ਗਿੱਦੜਬਾਹਾ, ਜੰਗੀ ਰਾਣਾ ਅਤੇ ਰੋਹਲਾ ਸਾਹਿਬ, ਬੰਬੀਹਾ, ਬਾਜਕ, ਕਾਲਸਕਾਣੀ, ਇੱਧਰੋਂ ਫਿਰ ਗੁਰੂ ਸਾਹਿਬ ਅੱਗੇ ਜੱਸੀ ਬਾਗ ਵਾਲੀ ਪੱਕਾ ਅਤੇ ਚੱਕ ਹੀਰਾ ਸਿੰਘ ਅਤੇ ਤਲਵੰਡੀ ਸਾਬੋ, ਦਮਦਮਾ ਸਾਹਿਬ ਗੁਰੂ ਸਾਹਿਬ ਪਹੁੰਚੇ ਸਨ। ਇੱਥੇ ਜਾ ਕੇ ਗੁਰੂ ਸਾਹਿਬ ਨੇ ਆਰਾਮ ਕੀਤਾ ਸੀ, ਦਮ ਲਿਆ ਸੀ। ਗੁਰੂ ਗੋਬਿੰਦ ਸਿੰਘ ਮਾਰਗ ਅਨੰਦਪੁਰ ਸਾਹਿਬ ਤੋਂ ਤਲਵੰਡੀ ਸਾਬੋ ਤੱਕ। ਇਹ ਗੁਰਦੁਆਰਾ ਸਾਹਿਬ ਦਾ ਜੀ ਲੋਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦਾ ਨਾਮ ਹੈ, ਪਾਤਸ਼ਾਹੀ ਦਸਵੀਂ, ਦੀਨਾ ਮੋਗਾ। ਜ਼ਫ਼ਰਨਾਮਾ ਸਾਹਿਬ ਗੁਰਦੁਆਰਾ ਸਾਹਿਬ ਦਾ ਨਾਮ ਕਿਹਾ ਜਾਂਦਾ ਹੈ। ਇਸ ਦਾ ਜੋ ਸੰਖੇਪ ਇਤਿਹਾਸ ਇਹੀ ਹੈ ਜੀ। ਸਿੱਖ ਇਤਿਹਾਸ ਵਿੱਚ ਗੁਰਦੁਆਰਾ ਲੋਹਗੜ੍ਹ ਸਾਹਿਬ ਦੀਨਾ ਦਾ ਇੱਕ ਵਿਸ਼ੇਸ਼ ਸਥਾਨ ਹੈ। ਇਸ ਗੁਰਦੁਆਰਾ ਸਾਹਿਬ ਦੀ ਥਾਂ 'ਤੇ ਭਾਈ ਦੇਸੂ ਤਰਖਾਣ ਰਹਿੰਦਾ ਸੀ, ਜਿਸ ਦੇ ਮਨ ਵਿੱਚ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਣ ਦੀ ਬੜੀ ਤਾਂਘ ਸੀ। ਭਾਈ ਦੇਸੂ ਜੀ ਨੇ ਘਰ ਵਰਤੋਂ ਵਾਸਤੇ ਪਲੰਘ ਤਿਆਰ ਕੀਤਾ ਸੀ, ਜੋ ਕਿ ਬਹੁਤ ਹੀ ਸੁੰਦਰ ਸੀ। ਭਾਈ ਦੇਸੂ ਜੀ ਨੇ ਆਪਣੇ ਘਰ ਉੱਪਰ ਬਣੇ ਚੁਬਾਰੇ ਵਿੱਚ ਵਿਛਾਉਣਾ ਕਰਕੇ ਉਸ ਉੱਪਰ ਬੈਠਣ ਜਾਂ ਸੌਣਾ ਚੰਗਾ ਨਹੀਂ ਸਮਝਿਆ ਅਤੇ ਦਸਵੇਂ ਪਾਤਸ਼ਾਹ ਦੀ ਉਡੀਕ ਕਰਨ ਲੱਗੇ ਕਿ ਗੁਰੂ ਸਾਹਿਬ ਇਸ ਪਲੰਘ ਉੱਪਰ ਆ ਕੇ ਵਿਸ਼ਰਾਮ ਕਰਨ। ਗੁਰੂ ਜੀ ਨੇ ਆਪਣੇ ਸਿੱਖ ਦੀ ਭਾਵਨਾ ਨੂੰ ਸਮਝਦੇ ਹੋਏ ਅਨੰਦਪੁਰ ਸਾਹਿਬ ਛੱਡਣ ਅਤੇ ਚਮਕੌਰ ਸਾਹਿਬ ਦੀ ਜੰਗ ਜਿੱਤਣ ਤੋਂ ਬਾਅਦ ਮਾਛੀਵਾੜਾ, ਆਲਮਗੀਰ, ਰਾਏਕੋਟ, ਲੰਮਾ ਜੱਟਪੁਰਾ, ਤਖਤੂਪੁਰਾ ਹੁੰਦੇ ਹੋਏ ਮਧੇ ਕੇ ਪਹੁੰਚੇ, ਜਿੱਥੇ ਅੱਜ ਗੁਰਦੁਆਰਾ ਪਾਕਾ ਸਾਹਿਬ ਬਣਿਆ ਹੋਇਆ ਹੈ। ਦੀਨਾ ਸਾਹਿਬ ਦੀਆਂ ਸੰਗਤਾਂ ਨੂੰ ਪਤਾ ਲੱਗਣ 'ਤੇ ਬਾਈ ਪੋਹ ਸਤਾਰਾਂ ਸੌ ਬਾਹਠ ਬਿਕਰਮੀ ਸਤਾਰਾਂ ਸੌ ਪੰਜ ਈਸਵੀ ਰਾਏ ਜੋਧ ਦੇ ਪੋਤਰੇ ਭਾਈ ਲਖਮੀਰ, ਭਾਈ ਸ਼ਮੀਰ, ਭਾਈ ਤਖਤਮਲ ਅਤੇ ਪਿੰਡ ਦੀਆਂ ਹੋਰ ਸੰਗਤਾਂ ਗੁਰੂ ਸਾਹਿਬ ਜੀ ਨੂੰ ਦੀਨਾ ਸਾਹਿਬ ਲੈ ਕੇ ਆਏ। ਭਾਈ ਲਖਮੀਰ, ਭਾਈ ਸ਼ਮੀਰ ਜੀ ਨੇ ਗੁਰੂ ਸਾਹਿਬ ਜੀ ਨੂੰ ਆਪਣੇ ਘਰ ਠਹਿਰਨ ਲਈ ਕਿਹਾ, ਪਰ ਗੁਰੂ ਜੀ ਨੇ ਕਿਹਾ ਭਾਈ ਦੇਸੂ ਤਰਖਾਣ ਦੇ ਕੱਚੇ ਚੁਬਾਰੇ ਵਿੱਚ ਰਹਿਣ ਦੀ ਇੱਛਾ ਪ੍ਰਗਟ ਕੀਤੀ। ਗੁਰੂ ਜੀ ਨੇ ਭਾਈ ਦੇਸੂ ਤਰਖਾਣ ਦੇ ਚੁਬਾਰੇ ਪਹੁੰਚੇ ਤਾਂ ਭਾਈ ਸਾਹਿਬ ਨੇ ਉਹਨਾਂ ਦਾ ਬਹੁਤ ਆਦਰ ਸਤਿਕਾਰ ਕੀਤਾ। ਗੁਰੂ ਸਾਹਿਬ ਜੀ ਦਾ ਪਤਾ ਲੱਗਣ 'ਤੇ ਦੂਰੋਂ ਦੂਰੋਂ ਸੰਗਤਾਂ ਆਉਣ ਲੱਗ ਪਈਆਂ। ਭਾਈ ਦੇਸੂ ਜੀ ਅਤੇ ਹੋਰ ਸੰਗਤਾਂ ਨੇ ਅੰਮ੍ਰਿਤਪਾਨ ਕੀਤਾ। ਇਸ ਪਾਵਨ ਸਥਾਨ ਤੋਂ ਗੁਰੂ ਜੀ ਨੇ ਔਰੰਗਜ਼ੇਬ ਨੂੰ ਇੱਕ ਖਤ ਜ਼ਫ਼ਰਨਾਮਾ ਲਿਖਿਆ, ਜਿਸ ਨੂੰ ਫਤਿਹ ਦੀ ਚਿੱਠੀ ਕਿਹਾ ਜਾਂਦਾ ਹੈ। ਇਹ ਜ਼ਫ਼ਰਨਾਮਾ ਭਾਈ ਧਰਮ ਸਿੰਘ ਅਤੇ ਭਾਈ ਦਇਆ ਸਿੰਘ ਔਰੰਗਜ਼ੇਬ ਕੋਲ ਲੈ ਕੇ ਗਏ, ਜਿਸ ਨੂੰ ਪੜ੍ਹ ਕੇ ਔਰੰਗਜ਼ੇਬ ਨੇ ਆਪਣੇ ਕੀਤੇ ਕਰਮਾਂ ਦਾ ਪਛਤਾਵਾ ਹੋਇਆ। ਉਸ ਤੋਂ ਕੁਝ ਸਮੇਂ ਬਾਅਦ ਔਰੰਗਜ਼ੇਬ ਦੀ ਮੌਤ ਹੋ ਗਈ। ਗੁਰੂ ਸਾਹਿਬ ਜੀ ਨੇ ਦੀਨੇ ਪਿੰਡ ਨੂੰ ਲੋਹੇ ਦੇ ਗੜ੍ਹ ਦਾ ਖਿਤਾਬ ਦਿੱਤਾ, ਮਾਲਵੇ ਨੂੰ ਅੰਨ ਪੈਦਾ ਕਰਨ ਵਾਲੀ ਧਰਤੀ ਕਿਹਾ। ਇਸ ਇਲਾਕੇ ਨੂੰ ਅਨੇਕਾਂ ਬਖਸ਼ਿਸ਼ਾਂ ਕੀਤੀਆਂ। ਇਸ ਸਥਾਨ 'ਤੇ ਗੁਰੂ ਸਾਹਿਬ ਜੀ ਤਿੰਨ ਮਹੀਨੇ ਤੇਰ੍ਹਾਂ ਦਿਨ ਤੱਕ ਠਹਿਰੇ। ਚਾਰ ਵਿਸਾਖ ਸਤਾਰਾਂ ਸੌ ਬਾਹਠ ਸਤਾਰਾਂ ਸੌ ਪੰਜ ਨੂੰ ਗੁਰੂ ਗੋਬਿੰਦ ਸਿੰਘ ਜੀ ਮੁਕਤਸਰ ਸਾਹਿਬ ਚਲੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਘਰ ਵਿੱਚ ਪਾਰਕਿੰਗ ਲਈ ਵੀ ਕਾਫੀ ਜਗ੍ਹਾ ਹੈ। ਪਿੰਡ ਵਿੱਚ ਬਣਿਆ ਹੋਣ ਕਰਕੇ ਸੰਗਤਾਂ ਘੱਟ ਆਉਂਦੀਆਂ ਹਨ। ਕੁਝ ਇਹ ਜਗ੍ਹਾ ਮੇਨ ਰੋਡ ਤੋਂ ਹਟ ਕੇ ਰਹਿ ਜਾਂਦੀ ਆ, ਸੰਗਤਾਂ ਦੀ ਪਹੁੰਚ ਵਿੱਚ ਨਹੀਂ ਆਉਂਦੀ। ਜਦੋਂ ਆਪਾਂ ਭਗਤੇ ਤੋਂ ਬਰਨਾਲਾ ਰੋਡ 'ਤੇ ਆਉਂਦੇ ਹਾਂ, ਭਗਤੇ ਤੋਂ ਅੱਗੇ ਤਾਂ ਜਲਾਲ ਟੱਪ ਕੇ ਅੰਦਰ ਨੂੰ ਸੜਕ ਵੜਦੀ ਹੈ। ਇੱਥੋਂ ਮੇਨ ਰੋਡ ਤੋਂ ਇਹ ਕਰੀਬ ਸਾਢੇ ਚਾਰ ਪੰਜ ਕਿਲੋਮੀਟਰ ਗੁਰਦੁਆਰਾ ਸਾਹਿਬ ਦੀ ਇਮਾਰਤ ਪੈਂਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।